ਵਿਦੇਸ਼ ਭੇਜਣ ਦੇ ਨਾਮ ਤੇ ਠੱਗੀਆਂ ਦਾ ਸਿਲਸਿਲਾ ਲਗਾਤਾਰ ਵਧਦਾ ਜਾ ਰਿਹਾ ਹੈ। ਪੰਜਾਬੀਆਂ ਦੇ ਰੁਝਾਨ ਦੇ ਨਾਲ-ਨਾਲ ਠੱਗ ਵੀ ਨਵੇਂ ਤੌਰ ਤਰੀਕੇ ਲੱਭਦੇ ਰਹਿੰਦੇ ਨੇ ਤੇ ਇਸੇ ਦੇ ਚਲਦਿਆਂ ਇੱਕ ਠੱਗ ਪੀੜਤ ਵਿਅਕਤੀਆਂ ਦੇ ਹੱਥ ਲੱਗੇ। ਕੈਨੇਡਾ ਭੇਜਣ ਦੇ ਨਾਮ ਤੇ ਚਾਲੀ ਲੱਖ ਰੁਪਏ ਦੀ ਠੱਗੀ ਮਾਰੀ ਗਈ ਤਾਂ ਪੀੜਤ ਨੌਜਵਾਨਾਂ ਨੇ ਚੌਰਾਹੇ ਦੇ ਵਿੱਚ ਫੜ ਕੇ ਏਜੰਟ ਦੀ ਕੁੱਟਮਾਰ ਕੀਤੀ। ਬਠਿੰਡਾ ਦੇ ਕੋਰਟ ਕੰਪਲੈਕਸ ਦੇ ਸਾਹਮਣੇ ਫੜੇ ਗਏ ਏਜੰਟ ਬਾਰੇ ਦੱਸਦਿਆਂ ਪੀੜਤ ਵਿਅਕਤੀਆਂ ਨੇ ਕਿਹਾ ਕਿ ਚਾਲੀ ਲੱਖ ਰੁਪਏ ਲੈ ਕੇ ਕੈਨੇਡਾ ਭੇਜਣਾ ਸੀ, ਇਸੇ ਦੇ ਚੱਲਦੇ ਚਾਲੀ ਲੱਖ ਰੁਪਏ ਦੀ ਠੱਗੀ ਮਾਰੀ ਗਈ। ਅੱਜ ਤੱਕ ਸਾਡੇ ਪੈਸੇ ਵਾਪਸ ਨਹੀਂ ਕੀਤੇ ਗਏ ਤੇ ਨਾ ਹੀ ਫੋਨ ਚੁੱਕਦਾ ਸੀ, ਜਿਸ ਦੇ ਚੱਲਦੇ ਉਹਨਾਂ ਦੇ ਇਹ ਜਦੋਂ ਅੜਿੱਕੇ ਆਇਆ ਤਾਂ ਨੌਜਵਾਨਾਂ ਨੇ ਉਸ ਨੂੰ ਫੜ ਲਿਆ। ਰਸਤੇ ਤੋਂ ਲੰਘ ਰਹੇ ਏਡੀਜੀਪੀ ਐਸਪੀ ਐਸ ਪਰਮਾਰ ਦੀ ਗੱਡੀ ਨੂੰ ਦੇਖ ਕੇ ਇਸ ਏਜੰਟ ਵੱਲੋਂ ਚੀਕਾਂ ਮਾਰੀਆਂ ਗਈਆਂ ਤੇ ਬਾਰ-ਬਾਰ ਇਹ ਗੁਹਾਰ ਲਗਾਈ ਗਈ ਕਿ ਉਸ ਨੂੰ ਛੱਡ ਦਿੱਤਾ ਜਾਵੇ। ਦੂਜੇ ਪਾਸੇ ਸਿਵਲ ਲਾਈਨ ਹਰਜੋਤ ਸਿੰਘ ਨੇ ਕਿਹਾ ਹੈ ਕਿ ਸਾਨੂੰ ਕਿਡਨੈਪ ਦੀ ਕਾਲ ਆਈ ਸੀ, ਇਹ ਇਮੀਗ੍ਰੇਸ਼ਨ ਦਾ ਕੰਮ ਕਰਦਾ ਹੈ, ਉਸ ਦਾ ਕੋਈ ਰੌਲਾ ਹੈ, ਬਾਕੀ ਜਾਂਚ ਪੜਤਾਲ ਦੇ ਵਿੱਚ ਸਾਹਮਣੇ ਆਵੇਗਾ।
ਅਸਲ ਮਾਮਲਾ ਕੀ ਹੈਗਾ? ਕਚਹਿਰੀ ਕੋਲ ਇੱਕ ਬੰਦੇ ਨੂੰ ਫੜਿਆ ਗਿਆ, ਕੁੱਟਿਆ ਮਾਰਦਾ ਰਿਹਾ। ਇਸ ਨੂੰ ਲੈ ਕੇ ਕਈ ਵਾਰੀ ਅਸੀਂ ਲੱਭਿਆ ਗਿਆ, ਘਰੇ ਵੀ ਨਹੀਂ ਮਿਲਦਾ। ਕੀ ਮਾਮਲਾ ਕੀ ਹੈ?
ਇੱਕ ਸਾਨੂੰ ਜਿਹੜੀ ਹੈਗੀ ਆ ਡੀਸੀਆਰ ਤੋਂ ਜਿਹੜੀ ਹੈਗੀ ਆ ਕਾਲ ਆਈ ਸੀ ਵੀ ਨੈਂਸੀ ਨਾਂ ਦੀ ਲੇਡੀ ਵੀ ਮੇਰੇ ਜਿਹੜਾ ਹੈਗਾ ਘਰ ਵਾਲੇ ਨੂੰ, ਲਖਵੀਰ ਸਿੰਘ ਨੂੰ ਵਿਅਕਤੀਆਂ ਨੇ ਇਹਨੇ ਕਿਡਨੈਪ ਕਰ ਲਿਆ, ਜਿਸ ਤੇ ਜਿਹੜਾ ਮੌਕੇ ਤੇ ਪੀਸੀਆਰ ਪਾਰਟੀ ਦੇ ਡਿਊਟੀ ਅਫਸਰ ਜਿਹੜਾ ਮੌਕੇ ਤੇ ਚਲੇ ਗਏ ਸੀਗੇ, ਜਿਸ ਤੇ ਜਿਹੜਾ ਹੈਗਾ ਮੌਕੇ ਤੇ ਜਾ ਕੇ ਦੋਨੇ ਪਾਰਟੀਆਂ ਜਿਹੜੀਆਂ ਉੱਥੇ ਮੌਜੂਦ ਸੀ, ਜਿਨ੍ਹਾਂ ਨੂੰ ਜਿਹੜਾ ਹੈਗਾ ਥਾਣੇ ਬੁਲਾਇਆ ਗਿਆ ਤੇ ਜੋ ਕਿ ਵੈਰੀਫਾਈ ਕਰਕੇ ਜਿਹੜੀ ਅਗਲੀ ਬਣਦੀ ਕਾਰਵਾਈ ਅਮਲ 'ਚ ਲਿਆਂਦੀ।
ਕੀ ਮੁੱਢਲੀ ਜਾਂਚ ਕੁਝ ਪਤਾ ਲੱਗਿਆ ਕਹਾਣੀ ਕੀ ਸੀ?
ਮੁੱਢਲੀ ਜਾਂਚ ਤਾਂ ਇੰਨਾ ਹੀ ਪਤਾ ਲੱਗਿਆ ਵੀ ਜਿਹੜਾ ਲਖਵੀਰ ਸਿੰਘ ਹੈ, ਅਹ ਕੁਲਵੀਰ ਸਿੰਘ ਹੈ, ਇਹ ਇਮੀਗ੍ਰੇਸ਼ਨ ਦਾ ਕੰਮ ਕਰਦਾ ਸੀ ਪਹਿਲਾਂ ਤੇ ਜਿਹੜੀ ਦੂਸਰੀ ਪਾਰਟੀ ਆ ਉਹਨਾਂ ਕੋਈ ਇਹਨਾਂ ਨੇ ਇਮੀਗ੍ਰੇਸ਼ਨ ਵਗੈਰਾ ਦਾ ਇਹ ਤੋਂ ਕੰਮ ਕਰਵਾਇਆ ਸੀ।